ਨੀਨਾ ਮਿੱਤਲ, ਨੀਨਾ ਮਿੱਤਲ।
ਸਭ ਦਾ ਭੈਣ ਜੀ ਦਾ ਸਤਿਕਾਰ ਮਾਣ ਕਰਦੇ ਹੋਏ, ਉਹਨਾਂ ਨੂੰ ਸਰੋਪਾ ਭੇਟ ਕਰਦੇ ਹੋਏ।
ਜੀ ਮਾੜੇ ਕੰਮ ਨਾ ਕਰੋ, ਰੱਬ ਦੇਖਦਾ ਹੈ। ਮੈਨੂੰ ਵੀ ਬੜੀ ਹਾਸੀ ਆਈ, ਮੈਂ ਕਿਹਾ ਮਾੜੇ ਕੰਮ ਨਾ ਕਰੋ, ਰੱਬ ਦੇਖਦਾ ਹੈ। ਤੇ ਜਦੋਂ ਤੁਸੀਂ ਸੀਗੇ ਉਦੋਂ ਰੱਬ ਕਿੱਥੇ ਸੀ? ਹੁਣ ਤਾਂ ਉਹ ਗੱਲ ਹੈ ਵੀ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹੁਣ ਇਹ ਧਰਮ ਧਿਆਨ ਦੀਆਂ ਗੱਲਾਂ ਕਰਨ ਲੱਗ ਗਏ। ਇਸ ਲਈ ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਹਾਨੂੰ ਕੋਈ ਧਮਕਾਉਂਦਾ ਹੈ, ਇਹ ਮੈਨੂੰ ਇਹ ਵੀ ਪਤਾ ਲੱਗਿਆ ਕਈ ਲੋਕਾਂ ਨੂੰ ਫੋਨ ਕਰ ਕਰ ਵੀ ਧਮਕਾ ਰਹੇ ਹੈ ਵੀ ਸਾਡੀ ਸਰਕਾਰ ਆਉਣ ਵਾਲੀ ਹੈ। ਇਹਨਾਂ ਦੀ ਸਰਕਾਰ ਕਿਤੇ ਨਹੀਂ ਆਉਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਕੰਮ ਕਰਨ ਦਾ ਢੰਗ ਹੈ, ਕਿਤੇ 15-20 ਸਾਲ ਕਿਤੇ ਸਰਕਾਰ ਨਹੀਂ ਜਾਂਦੀ, ਇਹਨਾਂ ਦੇ ਪੈਰ ਨਹੀਂ ਲੱਗਣੇ। ਤੁਸੀਂ ਡਰਨਾ ਨਹੀਂ, ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਹੈ। ਅਸੀਂ ਕੋਈ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਲੋਕਾਂ ਦੇ ਕੰਮ ਕਰਨ ਆਏ ਆ, ਲੋਕਾਂ ਦੇ ਕੰਮ ਕਰਾਂਗੇ। ਕੋਈ ਬੋਲਦਾ ਹੈ, ਬੋਲਣ ਦਿਓ, ਕੋਈ ਡਰਨਾ ਨਹੀਂ, ਕੋਈ ਕਿਸੇ ਦਾ ਅਸਰ ਨਹੀਂ ਕਰਨਾ। ਇੱਕ ਹੁਣ ਸਭ ਤੋਂ ਵੱਡੀ ਮੈਂ ਤੁਹਾਨੂੰ ਜ਼ਿੰਮੇਵਾਰੀ ਦੇਣ ਚੱਲੀ ਹਾਂ, ਜਿਵੇਂ ਕਿ ਮਾਨ ਸਾਹਿਬ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਜੇ ਆਪਾਂ ਕਹੀਏ ਵੀ ਜੇ ਪੁਲਿਸ ਨੇ ਕਰਨਾ ਹੈ, ਪੁਲਿਸ ਨੇ ਤਾਂ ਕਰਨਾ ਹੀ ਹੈ, ਪਰ ਸਾਡਾ ਵੀ ਫਰਜ਼ ਹੈ। ਜਿੰਨੇ ਵੀ ਸਰਪੰਚ ਸਾਹਿਬ ਬੈਠੇ ਨੇ, ਜਿੰਨੀਆਂ ਵੀ ਪੰਚਾਇਤਾਂ ਬੈਠੀਆਂ, ਮੇਰੀਆਂ ਭੈਣਾਂ ਬੈਠੀਆਂ, ਸਭ ਦੀ ਆਪਣੀ ਡਿਊਟੀ ਹੈ ਕਿ ਜੇ ਆਪਾਂ ਨੂੰ ਲੱਗਦਾ ਹੈ ਸਾਡੇ ਪਿੰਡ 'ਚ ਕੋਈ ਨਸ਼ਾ ਵੇਚਦਾ ਹੈ, ਸਭ ਤੋਂ ਪਹਿਲਾਂ ਅਸੀਂ ਪੁਲਿਸ ਨੂੰ ਦੱਸੀਏ।
ਹਾਂਜੀ ਮੈਡਮ, ਅੱਜ ਦੇ ਪ੍ਰੋਗਰਾਮ ਬਾਰੇ।
ਹਾਂਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਸਾਡਾ, ਸਾਰੇ ਸਰਪੰਚ ਸਾਹਿਬ ਜਿਹੜੀਆਂ ਨਵੀਆਂ ਪੰਚਾਇਤਾਂ ਚੁਣੀਆਂ ਸੀ, ਉਹਨਾਂ ਦਾ ਧੰਨਵਾਦ ਕਰਨ ਦਾ, ਉਹਨਾਂ ਦਾ ਸਵਾਗਤ ਕਰਨ ਲਈ ਪ੍ਰੋਗਰਾਮ ਰੱਖਿਆ ਗਿਆ ਸੀ, ਕਿਉਂਕਿ ਪਿਛਲੇ ਦਿਨਾਂ 'ਚ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਹੋਏ ਨੇ, ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਮੈਡਮ, ਇਹ ਪ੍ਰੋਗਰਾਮ ਦਾ ਕੀ ਕਰਦਾ ਮਾਨਤਾ ਹੋਇਆ ਜਿਹੜਾ ਅੱਜ ਇਕੱਠ ਹੈ ਕਿਆ?
ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਨੇ ਜੋ ਮੈਨੂੰ ਮਾਣ ਦਿੱਤਾ, ਜੋ ਪਿਆਰ ਦਿੱਤਾ ਹੈ, ਮੈਂ ਹਮੇਸ਼ਾ ਇਹਨਾਂ ਦੀ ਕਰਜ਼ਦਾਰ ਹਾਂ।
ਤੇ ਮੈਡਮ, ਜਿਹੜੇ ਨਸ਼ੇ ਵਾਲੇ ਹੈਗੇ ਜੀ, ਇਹ ਨਸ਼ੇ ਜਿਹੜੇ ਕਰਦੇ ਆ ਤੇ ਜਿਹੜੇ ਇਹ ਵੇਚਦੇ ਆ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਨਸ਼ੇ ਵੇਚਦੇ ਆ ਪਿੰਡਾਂ 'ਚ, ਉਹਨਾਂ ਨੂੰ ਫੜਨਾ ਹੈ। ਫਿਰ ਜਿਹੜੇ ਖਾਂਦੇ ਆ, ਜਿਹੜੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾ ਕੇ ਉਹਨਾਂ ਦਾ ਇਲਾਜ ਕਰਾਉਣਾ ਹੈ, ਤਾਂ ਕਿ ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਬਚਾ ਸਕੀਏ। ਤੇ ਉਹਦੇ ਲਈ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ ਔਰ ਬਹੁਤ ਜਲਦੀ ਮੈਂ ਇਹ ਕਹੂੰਗੀ ਕਿ ਰਾਜਪੁਰਾ ਹਲਕਾ ਬਿਲਕੁਲ ਨਸ਼ਾ ਰਹਿਤ ਹੋ ਜਾਏ।
ਤੇ ਜੀ, ਅੱਜ ਇਹ ਵੂਮਨਸ ਡੇ ਵੀ ਹੈ ਮੈਡਮ, ਤੇ ਅੱਜ ਔਰਤਾਂ ਨੂੰ ਕੀ ਕਹਿਣਾ?
ਹਾਂ, ਵੂਮਨ ਡੇ ਤੇ ਮੈਂ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਇੱਕ ਔਰਤ ਹਰ ਫੀਲਡ 'ਚ ਅੱਗੇ ਆ ਸਕਦੀ ਹੈ, ਇੱਕ ਔਰਤ ਘਰ ਸੰਭਾਲ ਸਕਦੀ ਹੈ, ਇੱਕ ਬੇਟੀ ਬਣ ਕੇ, ਇੱਕ ਮਾਂ ਬਣ ਕੇ, ਇੱਕ ਪਤਨੀ ਬਣ ਕੇ, ਤੇ ਜੇ ਔਰਤ ਨੂੰ ਜ਼ਰੂਰਤ ਪਵੇ ਤਾਂ ਇੱਕ ਝਾਂਸੀ ਦੀ ਰਾਣੀ ਬਣ ਕੇ ਆਪਣੇ ਪਰਿਵਾਰ ਦੀ ਰੱਖਿਆ ਵੀ ਕਰ ਸਕਦੀ ਹੈ।
ਨਿਲਾਸ ਕੱਟ ਦਾ ਕੰਮ ਚੱਲ ਰਿਹਾ ਔਰ ਜਲਦੀ ਪੂਰੀ ਤਰ੍ਹਾਂ ਸ਼ੁਰੂ ਹੋ ਜਾਊਗਾ, ਜਿਹਦੇ ਨਾਲ ਸਾਡੇ ਪਿੰਡ ਵਾਸੀਆਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਇਹ ਕੰਮ ਕਰਵਾਉਣ ਵਿੱਚ ਕਾਮਯਾਬ ਹੋ ਸਕੀ।